ਚੀਨ ਕੋਲੇ ਕਿਹੜੀ ਚੀਜ਼ ਸੀ, ਕਿਹੜੀ ਚੀਜ਼ ਉਹਨੂੰ ਚਾਹੀਦੀ ਸੀ? ਉਹ ਐਵੇਂ ਨਹੀਂ ਗਏ। ਚੀਨ ਕੋਲੇ ਜਿਹੜਾ ਖਿਆਲ ਆ ਖਾਲਸ ਕੁਦਰਤ ਦਾ, ਗੁਰੂ ਨਾਨਕ ਦੀ ਜਿਹੜੀ ਖਾਲਸ ਕੁਦਰਤ ਆ, ਸਭ ਤੋਂ ਵਧੀਆ ਵਰਲਡ ਦੇ ਵਿੱਚ ਉਹ ਚੀਨ ਕੋਲੇ ਆ। ਚੀਨ ਕੋਲੇ ਪੈਗੰਬਰ ਨਹੀਂ, ਪਰ ਉਹਨਾਂ ਦੇ ਕੋਲੇ ਕੁਛ ਉਹ ਖਿਆਲ ਨੇ। ਸਭ ਤੋਂ ਪੁਰਾਣਾ ਧਰਮ ਚੀਨ ਹੈ, ਗੁਰੂ ਨਾਨਕ ਦੇ ਸਭ ਤੋਂ ਵੱਧ ਨੇੜੇ ਚੀਨ ਹੈ। ਖਾਲਸ ਕੁਦਰਤ ਆ। ਜਿਵੇਂ ਤੁਸੀਂ ਫਰਜ਼ ਕਰ ਲਓ ਆਪਾਂ ਸਾਰੇ ਬੈਠੇ ਹਾਂ, ਬੈਠੇ ਹਾਂ ਨਾ, ਐਂ ਬ੍ਰਹਿਮੰਡ ਆ ਇੱਕ, ਚੰਨ ਤਾਰੇ ਧਰਤੀਆਂ ਚੀਜ਼ਾਂ ਨੇ ਹੈਗੀਆਂ ਨੇ ਨਾ, ਉਹਦੇ ਵਿੱਚ ਤੁਸੀਂ ਕੁਝ ਸੋਚਦੇ ਹੋ, ਉਹ ਵੀ ਕੁਦਰਤ 'ਚ ਚਲਿਆ ਗਿਆ। ਹਿੰਦੂ ਮਤ ਸੋਚਦਾ ਕਿ ਨਹੀਂ? ਹਿੰਦੂ ਮਤ ਆਪਣੀ ਤਰ੍ਹਾਂ ਸੋਚਦਾ ਫਿਲਾਸਫੀ 'ਚ, ਇਹ ਗਾਹਾਂ ਦੀ ਗਾਹਾਂ ਹੀ ਜਾਈ ਜਾਂਦਾ, ਜਿਵੇਂ ਕੋਈ ਚੀਜ਼ ਖੱਡ ਪੱਟੀ ਜਾਂਦੀ ਹੈ, ਪਰ ਜਿਉਂ-ਜਿਉਂ ਜਾਈ ਜਾਂਦਾ ਉਹਦੇ 'ਚ ਵੀਰਾਨੀ ਹੋਈ ਆ, ਉਹਦੇ 'ਚ ਰੌਣਕ ਨਹੀਂ ਹੈਗੀ। ਉਹ ਬੇਰੌਣਕੀ ਵੀ ਕੁਦਰਤ ਦੇ ਵਿੱਚ ਪਈ ਆ। ਹਰ ਖਿਆਲ ਕੁਦਰਤ ਨੇ ਸੰਭਾਲਿਆ ਹੋਇਆ, ਕੁਦਰਤ ਦੇ ਵਿੱਚ ਹਰੇਕ ਚੀਜ਼ ਪਈ ਹੈ। ਹੁਣ ਉਹਦੇ ਵਿੱਚ ਇੱਕ ਖਾਲਸ ਚੀਜ਼ ਵੀ ਪਈ ਹੈ ਕੁਦਰਤ 'ਚ। ਜਿਹੜੀ ਖਾਲਸ ਚੀਜ਼ ਆ, ਗੁਰੂ ਨਾਨਕ ਉਹਨੂੰ ਖਾਲਸ ਕੁਦਰਤ ਕਹਿੰਦਾ। ਉਹ ਕੁਦਰਤ ਆ ਉਹਦੀ ਅਸਲ, ਉਹ ਕੁਦਰਤ ਧਰਮਾਂ ਨਾਲੋਂ ਵੀ ਵੱਡੀ ਆ। ਸਾਰੇ ਬ੍ਰਹਿਮੰਡ ਦੇ ਧਰਮ ਨੇ ਜਿਹੜੇ ਉਹ ਕੁਦਰਤ ਨੇ ਸੰਭਾਲੇ ਹੋਏ ਨੇ, ਹਰ ਜਾਪ ਉਹਦੇ ਕੋਲੇ ਆ। ਜਿਵੇਂ ਗੁਰੂ ਨਾਨਕ ਸਾਹਿਬ ਦੀ ਪੌੜੀ ਆ, ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ, ਜੇ ਕੋ ਬੁਝੈ ਹੋਵੇ ਸਚਿਆਰ, ਧਵਲੇ ਉੱਪਰ ਕੇਤਾ ਭਾਰ, ਧਰਤੀ ਹੋਰ ਪਰੇ ਹੋਰ ਹੋਰ, ਤਿਸ ਤੇ ਭਾਰ ਤਲੇ ਕਵਣ ਜੋਰ। ਉਹ ਕਹਿੰਦੇ ਇਹ ਧਰਤੀ ਨੂੰ ਧਰਮ ਨੇ ਧੌਲ ਨੇ ਸੰਭਾਲਿਆ, ਹਿੰਦੂ ਧੌਲ ਨੇ ਨਹੀਂ, ਧਰਮ ਦਾ ਧੌਲ। ਉਹ ਤਾਂ ਉਹ ਤਿੰਨੇ ਦੇਵਤਿਆਂ ਨੂੰ ਹੀ ਰਿਜੈਕਟ ਕਰ ਦਿੰਦੇ ਨੇ ਇੱਥੇ, ਏਕਾ ਮਾਈ ਜੁਗਤ ਵਿਆਹੀ, ਕਿ ਤਾਂ ਜੁਗਤਾਂ ਚੋਂ ਪੈਦਾ ਹੋਏ ਨੇ। ਜੁਗਤ ਅਕਲ ਦੀ ਚੀਜ਼ ਹੈ, ਜੁਗਤ ਦਾ ਬਾਣੀ ਨਾਲ ਧਰਮ ਨਾਲ ਦੀਨ ਨਾਲ ਸੰਬੰਧ ਹੀ ਨਹੀਂ ਹੁੰਦਾ। ਜੁਗਤ ਤੋਂ ਜਿਹੜੀ ਵੀ ਚੀਜ਼ ਪੈਦਾ ਹੁੰਦੀ ਹੈ, ਹਿੰਦੂ ਜੁਗਤ ਚੋਂ ਪੈਦਾ ਕਰਦਾ, ਹਰ ਚੀਜ਼ ਜੁਗਤ ਚੋਂ ਆਈ ਹੈ। ਉਹ ਕਹਿੰਦੇ ਇਹੋ ਜਿਹੀਆਂ ਵੀ ਧਰਤੀਆਂ ਨੇ, ਹੈਰਾਨੀ ਇਹ ਆਊਗੀ ਵੀ ਅਸੀਂ ਧਰਮ ਵੱਡਾ ਮੰਨਦੇ ਹਾਂ, ਧਰਮ ਨਾਲੋਂ ਵੀ ਵੱਡੇ ਧਰਮ ਹੈਗੇ ਬ੍ਰਹਮੰਡ ਦੇ ਵਿੱਚ, ਜਿਹੜੇ ਕੁਦਰਤ ਨੇ ਉਹ ਜਾਪ ਸੰਭਾਲੇ ਹੋਏ। ਗੁਰੂ ਨਾਨਕ ਇਹ ਕਹਿੰਦਾ। ਇਹਦਾ ਮਤਲਬ ਆ ਕਿ ਸਾਰੇ ਬ੍ਰਹਿਮੰਡ ਦੀ ਇਹ ਸਾਂਝੀ ਪ੍ਰੇਅਰ ਆ।